ਮਿੱਤਰੋ, ਰਾਤ ਦਾ ਇੱਕ ਵਜਿਆ ਪਿਆ ਬਾਈ। ਆ ਬਾਈ ਪਤਾ ਨਹੀਂ ਕੀ ਪੈਕ ਕਰਿਆ। ਬਾਈ, ਕੀ ਪੈਕ ਕਰੀ ਜਾਂਦੇ ਆ?
ਇਹ ਬਾਈ ਗੋਗਲ ਮਾਸਕ ਕਹਿੰਦੇ ਨੇ ਇਹਨੂੰ।
ਗੋਗਲ ਮਾਸਕ ਕਹਿੰਦੇ ਨੇ?
ਹਾਂ।
ਠੀਕ ਹੈ। ਕਿਹੜੇ ਕਿਹੜੇ ਨੇ ਬਾਈ ਆਪਣੇ ਕੋਲੇ?
ਆ ਵੀਰੇ, ਪੀਲੇ ਸ਼ੀਸ਼ੇ ਵਾਲਾ ਨਾਈਟ ਵਿਜ਼ਨ ਵਾਸਤੇ ਹੈ।
ਠੀਕ ਹੈ, ਆ ਨਾਈਟ ਵਿਜ਼ਨ ਰਾਤ ਨੂੰ ਵਧੀਆ ਹੁੰਦਾ ਨਾ?
ਹਾਂ, ਜਦੋਂ ਰਾਤ ਨੂੰ ਮੋਟਰਸਾਈਕਲ ਦੇ ਅੱਖ 'ਚ ਲਾਈਟ ਪੈਂਦੀ ਹੈ ਬਈ, ਲਾਈਟ ਘੱਟ ਪਊਗੀ, ਸਾਫ਼ ਦਿਸੂਗਾ।
ਠੀਕ ਹੈ। ਆ ਕਿਹੜਾ ਬਾਈ?
ਇਹ ਚਿੱਟੇ ਸ਼ੀਸ਼ੇ ਵਾਲਾ ਬਈ।
ਇਹ ਚਿੱਟੇ ਸ਼ੀਸ਼ੇ ਵਾਲਾ।
ਟਰਾਂਸਪੇਰੈਂਟ।
ਸਾਫ਼ ਵਧੀਆ ਨਹੀਂ ਦਾ ਬਾਈ?
ਹਾਂ, ਜਿਹਨੂੰ ਕੋਈ ਨਿਗਾਹ ਦੀ ਪ੍ਰੋਬਲਮ ਹੋ ਲਾ ਸਕਦਾ।
ਠੀਕ ਹੈ। ਕਿੰਨੇ ਕੁ ਦਾ ਬਾਈ ਇਹ?
ਇਹ ਵੀਰੇ ਤਿੰਨ ਸੌ ਰੁਪਏ ਰੇਟ ਰੱਖਿਆ ਆਪਾਂ ਨੇ।
ਠੀਕ ਹੈ।
ਇਹ ਮਤਲਬ ਇਹਦੀ ਤਿੰਨ ਸੌ ਦੇ ਵਿੱਚ ਪਹੁੰਚ ਹੋ ਜੂਗੀ।
ਠੀਕ ਹੈ।
ਆਲ ਇੰਡੀਆ ਆਪਾਂ ਡਾਕ ਰਾਹੀਂ ਭੇਜਾਂਗੇ, ਠੀਕ ਹੈ ਜੀ?
ਹੂੰ।
ਆਪਣਾ ਇੱਕ ਨੰਬਰ ਦਾ ਕੰਮ ਆਗਾ, ਪੇਮੈਂਟ ਆਪਣੀ ਪਹਿਲਾਂ ਹੁੰਦੀ ਹੈਗੀ, ਕੈਸ਼ ਔਨ ਡਿਲੀਵਰੀ।
ਠੀਕ ਹੈ। ਕੋਈ ਫੇਕ ਕੰਮ ਤਾਂ ਨਹੀਂਗਾ ਬਾਈ?
ਫੇਕ ਕੋਈ ਕੰਮ ਨਹੀਂ ਵੀਰੇ। ਆਹ ਰਸੀਦਾਂ ਪਏ ਨੇ, ਛੇ ਸੱਤ ਹਜ਼ਾਰ ਰਸੀਦ ਆ ਗਈ, ਜਿਹੜੀ ਮਰਜ਼ੀ ਚੱਕ ਲੈ।
ਠੀਕ ਹੈ। ਆ ਇਹਦੇ ਡਿਲੀਵਰੀ ਡਿਲੀਵਰੀ ਕਿੱਥੇ ਹੋਣੇ ਇਹ?
ਹਾਂ, ਇਹਦਾ ਜਿਹੜਾ ਮਰਜ਼ੀ ਚੈੱਕ ਕਰ ਲਓ ਤੇ ਮੇਰਾ ਨਾਮ ਆਊਗਾ ਹਰਮੇਸ਼ ਸਿੰਘ ਭੇਜਣ ਵਾਲਾ।
ਹੈ।
ਮੇਰਾ ਨਾਮ ਹਰਮੇਸ਼ ਸਿੰਘ ਆ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ।
ਠੀਕ ਹੈ।
ਜੇ ਕਿਸੇ ਨੇ ਮੰਗਵਾਉਣਾ, ਮੇਰਾ ਨੰਬਰ ਹੈ ਅਠਾਨਵੇਂ ਸੱਤ ਬਿਆਸੀ ਚੌਂਤੀ ਨੌਂ ਸੌ ਉਣੰਜਾ। ਇਸ ਨੰਬਰ ਤੇ ਪੇਮੈਂਟ ਕਰਕੇ ਆਪਾਂ ਨੂੰ ਸਕਰੀਨਸ਼ਾਟ WhatsApp ਤੇ ਪਾ ਦਿਓ, ਆਪਣਾ ਐਡਰੈਸ ਭੇਜ ਦਿਓ, ਠੀਕ ਹੈ ਜੀ? ਜਦੋਂ ਪਾਰਸਲ ਲੱਗ ਗਿਆ ਤੁਹਾਨੂੰ।
ਠੀਕ ਹੈ ਬਾਈ।